ਬੰਦੀ ਸਿੰਘਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਦੱਸਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਫਿਰ ਤੋਂ ਇੱਕ ਵਾਰ ਅੰਮਿਤ ਸ਼ਾਹ ਦੀ ਬਿਆਨਬਾਜ਼ੀਆਂ ਨੂੰ ਲੈ ਕੇ ਭੜਕਦੇ ਹੋਏ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਸਿੱਖ ਜਥੇਬੰਦੀਆਂ ਇਸ ਗੱਲ ਦਾ ਵਿਰੋਧ ਵੀ ਕਰ ਰਹੀਆਂ ਨੇ। ਤੇ ਦੱਸਦੀ ਹੈ ਕਿ ਅੰਮਿਤ ਸ਼ਾਹ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਸੀ ਤੇ ਉਹਨਾਂ ਨੇ ਕਿਹਾ ਹੈ ਕਿ ਰਵਨੀਤ ਬਿੱਟੂ ਮੇਰਾ ਪੰਜ ਸਾਲ ਪੁਰਾਣਾ ਯਾਰ ਹੈ ਤੇ ਜਿਸ ਤੋਂ ਜਿਸ ਦੇ ਲਈ ਅਸੀਂ ਹਮੇਸ਼ਾ ਹੀ ਖੜੇ ਰਹਾਂਗੇ, ਤੇ ਦੂਜੇ ਪਾਸੇ ਬੇਅੰਤ ਸਿੰਘ ਯਾਨੀ ਕਿ ਰਵਨੀਤ ਬਿੱਟੂ ਦੇ ਦਾਦੇ ਦੇ ਕਾਤਲਾਂ ਨੂੰ ਅਸੀਂ ਸਜ਼ਾਵਾਂ ਜਿਹੜੀਆਂ ਕਿ ਜ਼ਰੂਰ ਦਿਵਾਵਾਂਗੇ। ਤੇ ਇਸ ਬਿਆਨਬਾਜ਼ੀ ਤੋਂ ਬਾਅਦ ਹੁਣ ਸਿੱਖ ਜਥੇਬੰਦੀਆਂ ਵੀ ਲਗਾਤਾਰ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ ਤੇ ਬਿਕਰਮ ਮਜੀਠੀਆ ਦੇ ਵੱਲੋਂ ਵੀ ਜਿਹੜਾ ਕਿ ਅੰਮਿਤ ਸ਼ਾਹ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਦੀ ਗੱਲ ਕਰੀਏ ਤਾਂ ਕਾਫੀ ਲੰਮਾ ਸਮਾਂ ਹੋ ਗਿਆ ਤੇ ਸਾਡੇ ਸਿੱਖ ਜਥੇਬੰਦੀਆਂ ਜਿਹੜੀਆਂ ਕਿ ਜੇਲ੍ਹ ਦੇ ਵਿੱਚ ਬੰਦ ਨੇ, ਐਨਐਸਏ ਲੱਗਿਆ ਹੋਇਆ ਹੈ, ਪਰੰਤੂ ਜਾਣਬੁੱਝ ਕੇ ਕੇਂਦਰ ਸਰਕਾਰ ਡੂੰਘੀਆਂ ਸਾਜ਼ਿਸ਼ਾਂ ਰਚ ਰਹੀ ਹੈ ਸਿੱਖ ਜਥੇਬੰਦੀਆਂ ਨੂੰ ਲੈ ਕੇ। ਤੇ ਇੱਕ ਵਾਰ ਫਿਰ ਤੋਂ ਅਕਾਲੀ ਦਲ ਦੇ ਵੱਲੋਂ ਬੰਦੀ ਸਿੰਘਾਂ ਦਾ ਮੁੱਦੇ ਨੂੰ ਲੈ ਕੇ ਫਿਰ ਤੋਂ ਜਿਹੜਾ ਕਿ ਪੱਖ ਸਿੱਖ ਜਥੇਬੰਦੀਆਂ ਦਾ ਲਿਆ ਗਿਆ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬਿਕਰਮ ਮਜੀਠੀਆ ਦਾ ਹੋਰ ਕੀ ਕਹਿਣਾ।
ਭਾਜਪਾ ਵਾਲਿਆਂ ਦੀ ਤਾਂ ਮੈਂ ਕੀ ਗੱਲ ਕਰਾਂ, ਕੱਲ ਅਮਿਤ ਸ਼ਾਹ ਦਾ ਬਿਆਨ ਮੈਂ ਸੁਣ ਰਿਹਾ ਸੀ, ਕਹਿੰਦਾ ਜਿਹਨੇ ਰਵਨੀਤ ਬਿੱਟੂ ਦੇ ਮੇਰਾ ਯਾਰ ਹੈ, ਤੇ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਭਾਈ ਕਾਂਗਰਸ ਦੇ ਬੰਦੇ ਤੁਹਾਡੇ ਯਾਰ ਨੇ। ਕਹਿੰਦਾ ਰਵਨੀਤ ਬਿੱਟੂ ਮੇਰਾ ਯਾਰ ਹੈ ਤੇ ਜਿਨ੍ਹਾਂ ਨੇ ਰਵਨੀਤ ਬਿੱਟੂ ਦੇ ਦਾਦੇ ਨੂੰ ਮਾਰਿਆ ਅਸੀਂ ਉਹਨਾਂ ਨੂੰ ਕਦੇ ਮਾਫ ਨਹੀਂ ਕਰਾਂਗੇ। ਅਮਿਤ ਸ਼ਾਹ ਜੀ, ਇਹ ਤਾਂ ਗੱਲ ਬੜੀ ਛੇਤੀ ਕਹਿਤੀ। ਤੇ ਜਿਹੜੇ ਬਿਲਕਿਸ ਬਾਨੂ ਦੇ ਜਿਨ੍ਹਾਂ ਨੇ ਉਹਦੇ ਨਾਲ ਕੁਕਰਮ ਕੀਤਾ ਸੀ, ਜਿਹਨੇ ਉਹਨੇ ਪਰਿਵਾਰ ਨੂੰ ਮਾਰਿਆ ਸੀ, ਉਹਨਾਂ ਨੂੰ ਤਾਂ ਛੱਡ ਕੇ ਸਨਮਾਨਿਤ ਵੀ ਕਰਤਾ। ਤੇ ਜਿਹੜਾ ਹੋਰ ਲੋਕ ਨੇ ਜਿਹੜੇ ਕਾਨੂੰਨ ਤੋੜਦੇ ਨੇ, ਉਹਨਾਂ ਲਈ ਤਾਂ ਕਾਨੂੰਨ ਤੁਸੀਂ ਇੱਕ ਮਿੰਟ ਤੇ ਛਿੱਕੇ ਤੇ ਟੰਗ ਦਿੰਦੇ ਹੋ। ਤੇ ਜਿਹੜੇ ਅਠਾਈ ਅਠਾਈ ਸਾਲਾਂ ਨੂੰ, ਭਾਈ ਬੰਦੀ ਸਿੰਘ ਕੌਣ ਨੇ? ਬੰਦੀ ਸਿੰਘ ਉਹ ਨੇ ਜਿਹੜੇ ਕੌਮ ਖਾਤਰ ਲੜੇ, ਜਿਨ੍ਹਾਂ ਨੂੰ ਚੁਰਾਸੀ 'ਚ ਜੋ ਕਤਲੇਆਮ ਹੋਇਆ ਉਸ ਨੂੰ ਗਲਤ ਕਿਹਾ, ਅੱਜ ਅਠਾਈ ਸਾਲਾਂ ਤੋਂ ਬਾਅਦ ਵੀ ਉਹਨਾਂ ਦੀ ਰਿਹਾਈ ਨਹੀਂ। ਤੇ ਹਮੇਸ਼ਾ ਕਵੇ ਕਿ ਮੈਂ ਬੇਅੰਤ ਸਿੰਘ ਨਾਲ ਖਲੋਤਾ, ਤੇ ਮੈਂ ਅੱਜ ਮੇਰੀ ਗੱਲ ਤੇ ਜੇ ਸਹਿਮਤ ਹੋ ਤਾਂ ਜਕਾਰਾ ਛੱਡਿਓ ਕਿ ਤੁਸੀਂ ਬੇਅੰਤ ਸਿੰਘ ਕਾਤਲ ਦੇ ਨਾਲ ਖਲੋਤੇ ਹੋ ਕਿ ਤੁਸੀਂ ਉਹ ਬੰਦੀ ਸਿੰਘਾਂ ਤੇ ਜਿਨ੍ਹਾਂ ਤੇ ਐਨਐਸਏ ਲਾਈ ਲਈ ਹੋਈ ਹੈ ਜਾਂ ਉਹਨਾਂ ਨਾਲ ਖਲੋਤੇ ਹੋ। ਮੈਂ ਜਕਾਰਾ ਛੱਡਣ ਲੱਗਿਆ, ਜਕਾਰੇ ਦਾ ਜਵਾਬ ਜਕਾਰੇ 'ਚ ਆਵੇ, ਬੋਲੇ ਸੋ ਨਿਹਾਲ। ਔਰ ਸ਼ਾਹ ਜੀ, ਇਹਨਾਂ ਬੰਦਿਆਂ ਦੀ ਤਸਵੀਰਾਂ ਵੇਖ ਲਿਓ ਧਿਆਨ ਨਾਲ। ਇਹ ਅੱਗੇ ਜਦੋਂ ਕਾਲੇ ਕਾਨੂੰਨ ਤੁਸੀਂ ਲਾਗੂ ਕੀਤੇ ਸੀ, ਭਾਜਪਾ ਦੀਆਂ ਨਾਸਾਂ ਚੋਂ ਧੂੰ ਕੱਢਿਆ ਸੀ ਇਹਨਾਂ ਨੇ। ਤਿਆਰੀ ਕਰ ਲਓ, ਜਿਵੇਂ ਤੇਰਾ ਹੰਸਰਾਜ ਹੰਸ ਕਹਿੰਦਾ ਜਾਂ ਉਹ ਬਿੱਟੂ ਕਹਿੰਦਾ ਕਿ ਇੱਕ ਤਰੀਕ ਲੰਘ ਲੈਣ ਦਿਓ ਤੇ ਫਿਰ ਮੈਂ ਦੱਸੂ। ਸਾਡੇ ਬੰਦੇ ਪੁੱਛਦੇ ਫਿਰਦੇ ਆ ਕਿ ਦਸ ਦੋ ਤਰੀਕ ਆਈ ਖੜੀ ਆ, ਦਸ ਕੀ ਕੀ ਹਿਸਾਬ ਕਰਨਾ। ਮੇਰੇ ਵੀਰੋ, ਜਿਹੜੇ ਭਾਜਪਾ ਨੇ ਚੌਦਾਂ ਚ ਡੀਜ਼ਲ ਚਾਲੀ ਰੁਪਏ ਲੀਟਰ ਸੀ, ਅੱਜ ਕਿੰਨਾ ਕਰਤਾ? ਛਿਆਸੀ ਰੁਪਏ ਲੀਟਰ। ਪੈਟਰੋਲ ਪੰਜਾਹ ਰੁਪਏ ਲੀਟਰ ਸੀ, ਅੱਜ ਛਿਆਨਵੇਂ ਕਰਤਾ। ਰਸੋਈ ਗੈਸ ਦਾ ਸਿਲੰਡਰ ਚਾਰ ਸੌ ਦਾ ਸੀ, ਅੱਜ ਗਿਆਰਾਂ ਸੌ ਕਰਤਾ। ਸਾਧ ਸੰਗਤ ਜੀ, ਖਾਦਾਂ, ਡੀਏਪੀ, ਕੀੜੇ ਮਾਰ ਦਵਾਈਆਂ ਜਾਂ ਜਿੰਨੀ ਵੀ ਘਰਾਂ 'ਚ ਲੋੜਵੰਦ ਵਸਤੂਆਂ ਹੁੰਦੀਆਂ, ਉਹਦੇ ਰੇਟ ਦੁੱਗਣੇ ਤਿੱਗਣੇ ਕਰਤੇ। ਕੀ ਕਿਸੇ ਨੂੰ ਉਸ ਦੇ ਹਿਸਾਬ ਨਾਲ ਆਮਦਨ ਵਧਾਈ? ਬੇਰੋਜ਼ਗਾਰੀ ਤੇ ਮਹਿੰਗਾਈ ਦਾ ਦੂਜਾ ਨਾਂ ਹੈ ਭਾਜਪਾ। ਸੋਲਾਂ ਲੱਖ ਕਰੋੜ ਪੂੰਜੀਪਤੀਆਂ ਦਾ ਮਾਫ ਕਰਤਾ। ਸਾਧ ਸੰਗਤ ਜੀ, ਆਪਣਾ ਕਿਤੇ ਦੀਵਾਨੀ ਵੀ ਕਿਸੇ ਗਰੀਬ ਦੀ ਜਾਂ ਕਿਸੇ ਖੇਤ ਮਜ਼ਦੂਰ ਦੀ ਜਾਂ ਕਿਸੇ ਕਿਸਾਨ ਦੀ ਕੀਤੀ ਹੋਵੇ। ਔਰ ਮੈਂ ਅੱਜ ਬੇਨਤੀ ਕਰਦਾ, ਮੁਲਾਜ਼ਮ ਵੀਰ ਖਲੋਤੇ ਆ, ਚਲੋ ਤੁਸੀਂ ਹੋਰ ਕੁਝ ਨਹੀਂ ਤੇ ਮਾੜਾ ਜਿਹਾ ਹੱਸ ਕੇ ਦੱਸ ਦਿਓ ਜੇ ਮੇਰੀ ਗੱਲ ਸਹੀ ਆ। ਆ ਨੌਜਵਾਨਾਂ ਨੂੰ ਕਹਿੰਦੇ ਸੀ ਘਰ ਘਰ ਨੌਕਰੀ, ਤੇ ਫੇਰ ਕਹਿੰਦੇ ਜਦ ਤੱਕ ਨੌਕਰੀ ਨਹੀਂ ਨਾ ਚੌਵੀ ਸੌ ਰੁਪਈਆ ਮਹੀਨੇ ਦਾ ਦਵਾਂਗੇ। ਛੱਬੀ ਮਹੀਨੇ ਹੋ ਗਏ, ਇੱਕ ਇੱਕ ਨੌਕਰੀ ਇੱਕ ਇੱਕ ਨੌਜਵਾਨ ਦਾ ਬਾਹਠ ਹਜ਼ਾਰ ਰੁਪਈਆ ਦੇਣਦਾਰੀ ਆ। ਆ ਧੀਆਂ ਭੈਣਾਂ ਦੀ ਛੱਬੀ ਹਜ਼ਾਰ ਰੁਪਏ ਦੇਣਦਾਰੀ ਆ। ਦੱਸੋ ਜੇ ਕਿਸੇ ਨੂੰ ਆਇਆ। ਔਰ ਇਹ ਮੁਲਾਜ਼ਮ ਖਲੋਤੇ ਆ, ਭਾਈ ਹੱਸ ਕੇ ਵਿਖਾ ਦਿਓ ਜੇ ਮਜੀਠੀਆ ਸੱਚ ਬੋਲਦਾ। ਹਾਸੇ ਤੇ ਤਾਂ ਨਹੀਂ ਪਰਚਾ ਹੁੰਦਾ, ਤੁਸੀਂ ਕਿਹੜਾ ਇਲੈਕਸ਼ਨ 'ਚ ਹਿੱਸਾ ਲੈਣ ਦੇ ਆ? ਪਿਛਲੇ ਮਹੀਨੇ ਆ ਜੁਗਨੂ ਨੂੰ ਪੁੱਛਿਆ ਇਹਨਾਂ ਦੀ ਤਨਖਾਹ ਕਿਹੜੀ ਤਰੀਕ ਨੂੰ ਪਾਈ ਸੀ? ਬਾਈ ਤਰੀਕ ਨੂੰ ਇਹਨਾਂ ਨੂੰ ਤਨਖਾਹ ਪਈ, ਜਿਹੜੇ ਵੀਹ ਵੀਹ ਘੰਟੇ ਡਿਊਟੀ ਕਰਦੇ ਆ। ਪੁਰਾਣੀ ਪੈਨਸ਼ਨ ਇਹਨਾਂ ਦੀ ਰੋਕਤੀ, ਟੀਏ ਡੀਏ ਇਹਨਾਂ ਦਾ ਖਾ ਗਿਆ। ਮਗਰ ਜਦੋਂ ਜਹਾਜ਼ ਤੇ ਕੇਜਰੀਵਾਲ ਲਈ ਖਰਚ ਕਰਨਾ ਹੋਵੇ ਜਾਂ ਉਹਨੇ ਮੌਨ ਵਰਤ ਰੱਖਣਾ ਹੋਵੇ, ਉਦੋਂ ਤਾਂ ਖਜ਼ਾਨਾ ਭਰਿਆ, ਮਗਰ ਜੇ ਕਿਸੇ ਗਰੀਬ ਦੇ ਕੰਮ ਆਉਣਾ ਹੋਵੇ ਉਦੋਂ ਖਜ਼ਾਨਾ ਮੁੱਕਿਆ। ਇਸ ਲਈ ਮੇਰੇ ਵੀਰੋ, ਅੱਜ ਰਲ ਕੇ ਸਾਜ਼ਿਸ਼ ਚੱਲਦੀ ਆ ਕਿ ਜਿਹੜੀ ਬੀਬਾ ਹਰਸਿਮਰਤ ਕੌਰ ਬਾਦਲ ਪੰਜਾਬ ਦੇਸ਼ ਦੀ ਪਾਰਲੀਮੈਂਟ 'ਚ ਜਾ ਕੇ ਹਰ ਉਸ ਵੀਰ ਦੀ ਆਵਾਜ਼ ਬਣਦੀ ਆ, ਧੀ ਦੀ ਆਵਾਜ਼ ਬਣਦੀ ਆ, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੋਕੋ। ਅੱਜ ਚਾਹੇ ਜੀਤ ਮਹਿੰਦਰ ਸਿੱਧੂ ਹੈ, ਚਾਹੇ ਖੁੱਡੀਆਂ ਤੇ ਚਾਹੇ ਸਾਡੇ ਆ ਬੀਬੀ ਮਲੂਕਾ ਜੀ ਨੇ, ਇਹ ਤਿੰਨੇ ਚਾਰੇ ਕੈਂਡੀਡੇਟਾਂ ਦਾ ਇੱਕੋ ਜ਼ੋਰ ਲੱਗਿਆ, ਭਾਜਪਾ ਦੇ ਇਸ਼ਾਰੇ ਤੇ ਖੇਡਦੇ ਆ ਕਿ ਇਹ ਆਵਾਜ਼ ਦਿੱਲੀ ਨਾ ਪਹੁੰਚੇ। ਤੇ ਜੇ ਦਿੱਲੀ ਉਹ ਆਵਾਜ਼ ਨਹੀਂ ਪਹੁੰਚੀ ਤੇ ਸਾਧ ਸੰਗਤ ਜੀ, ਆਵਾਜ਼ ਬਠਿੰਡੇ ਦੀ ਕਮਜ਼ੋਰ ਪਊਗੀ, ਪੰਜਾਬ ਦੀ ਕਮਜ਼ੋਰ ਪਊਗੀ। ਇਸ ਲਈ ਮੈਨੂੰ ਇਹ ਆਸ ਹੈ, ਉਮੀਦ ਹੈ ਕਿ ਤੁਸੀਂ ਤਗੜੇ ਹੋ ਕੇ ਦਾਸ ਦੇ ਭੈਣ ਜੀ ਨੂੰ, ਜਿਨ੍ਹਾਂ ਨੇ ਬੜੀ ਹਿੰਮਤ ਨਾਲ ਅੱਜ ਬਠਿੰਡੇ ਦਾ ਨਾਂ ਦੇਸ਼ ਦੁਨੀਆ 'ਚ ਔਰ ਬਠਿੰਡੇ ਤੇ ਵਿਕਾਸ ਦੇ ਕਾਰਜਾਂ ਨੂੰ ਅੱਜ ਇੱਕ ਨਵੀਂ ਰੂਪਰੇਖਾ ਦਿੱਤੀ ਹੈ, ਤੁਸੀਂ ਜ਼ਰੂਰ ਮੌੜ ਹਲਕੇ 'ਚ ਉਹਨਾਂ ਨੂੰ ਕਾਮਯਾਬ ਕਰੋਗੇ। ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਆਪਣੇ ਵੱਲੋਂ, ਪਾਰਟੀ ਵੱਲੋਂ, ਪਰਿਵਾਰ ਵੱਲੋਂ ਸਮੁੱਚੀ ਸੰਗਤ ਦਾ ਇੱਥੇ ਆਇਆਂ ਤੇ ਜੀ ਆਇਆਂ ਨੂੰ ਤੇ ਧੰਨਵਾਦ ਕਰਦਾ। ਦੋ ਵਾਰੀ ਮੈਂ ਕਹੂੰਗਾ, ਚੋਣ ਨਿਸ਼ਾਨ, ਇੰਨੀ ਹੌਲੀ ਬੋਲਦੇ ਹੋ, ਮੈਨੂੰ ਲੱਗਦਾ ਇੱਕ ਹੋਰ ਪੰਗਾ ਤਾਂ ਨਹੀਂ ਪਵਾਉਣਾ। ਇਹ ਝਾੜੂ ਵਾਲੇ ਆਉਣ ਨਾ, ਇੱਕੋ ਗੱਲ ਕਹਿਣੀ ਆ, ਸਾਡਾ ਹੱਕ ਇੱਥੇ ਰੱਖ। ਤੇ ਜੇ ਨਾ ਰੱਖੇ ਫਿਰ ਝਾੜੂ ਕਾਹਦੇ ਲਈ ਹੁੰਦਾ? ਗੰਦ ਕੱਢਣ ਲਈ ਹੁੰਦਾ, ਝਾੜੂ ਫੇਰਨ ਲਈ ਹੁੰਦਾ। ਤੇ ਐਤਕੀ ਐ ਨਾ ਗਲ 'ਚ ਪਾਉਣ ਵਾਲਾ ਕੰਮ ਨਹੀਂ, ਐ ਤਾਂ ਟਿਕਾ ਕੇ ਫੇਰਿਓ। ਜਿਹੜਾ ਆ ਜੇ ਜਿਹਨੇ ਪੰਜਾਬ ਨਾਲ ਵਿਤਕਰਾ ਕੀਤਾ, ਭਾਈ ਇਹਨਾਂ ਦੀ ਚੀਜ਼, ਇਹਨਾਂ ਦਾ ਝਾੜੂ ਇਹਨਾਂ ਦੀ ਫੇਰਨਾ ਤੇ ਪੰਜਾਬ ਨੂੰ ਬਚਾਉਣਾ।